ਇਸ ਵੇਲੇ ਮੈਂ ਕਸੁਮੂ ਦੇ ਵਿੱਚ ਖੜਾ, ਦੇਸ਼ ਕੀਨੀਆ ਦੇ ਵਿੱਚ, ਤੇ ਕੀਨੀਆ ਦੇ ਵਿੱਚ ਆਪਾਂ ਇੱਕ ਇਹੋ ਜਿਹੇ ਪਰਿਵਾਰ ਦੇ ਵਿੱਚ ਕੋਲੇ ਖੜੇ ਆ, ਉਹਨਾਂ 'ਚ ਬੈਠੇ ਆ ਆਪਾਂ, ਜਿਹੜਾ ਪਰਿਵਾਰ ਇੱਥੋਂ ਦੇ ਜੰਮਪਲ ਨੇ ਇਹ ਇੱਥੋਂ ਦੇ, ਤੇ ਪਰ ਉਹ ਬਹੁਤ ਸੋਹਣੀ ਅਹ ਪੰਜਾਬੀ ਬੋਲਦੇ ਆ। ਉਹਦਾ ਕਾਰਨ ਇਹ ਹੈ ਕਿ ਇੱਕ ਮਾਤਾ ਅਰੈਸਟੋ ਹੋਣਾ ਨਾਂ ਦੇ ਇੱਥੇ ਪੰਜਾਬੀ ਸੀ, ਬੀਬੀ ਹੋਣੀ ਇੱਕ, ਤੇ ਉਹਨਾਂ ਨੇ ਕੀ ਕੀਤਾ, ਇੱਥੋਂ ਦੇ ਜਿਹੜੇ ਬੱਚੇ ਅਨਾਥ ਸੀ ਉਹਨਾਂ ਨੂੰ ਇਕੱਠੇ ਕੀਤਾ, ਉਹਨਾਂ ਨੂੰ ਪਾਲਿਆ, ਵੱਡੇ ਕੀਤਾ, ਪੰਜਾਬੀ ਸਿਖਾਈ, ਗੁਰਬਾਣੀ ਦੇ ਨਾਲ ਜੋੜਿਆ। ਤੇ ਆਪਾਂ ਇੱਕ ਇਹੋ ਜਿਹੇ ਪਰਿਵਾਰ 'ਚ ਬੈਠੇ ਆ ਜਿਹੜੇ ਸਾਰੇ ਜੀ ਤੇ ਪੰਜਾਬੀ ਬੋਲਦੇ ਨੇ। ਆਪਾਂ ਮਿਲਦੇ ਹਾਂ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਭੈਣੇ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਹੈ ਜੀ, ਆਇਆ ਜੀ, welcome.
ਧੰਨਵਾਦ ਤੁਹਾਡਾ ਬਹੁਤ ਬਹੁਤ। ਆਪਣਾ ਨਾਂ ਦੱਸਿਓ।
ਮੇਰਾ ਨਾਮ ਕਮਲਜੀਤ ਕੌਰ ਹੈ। ਆਪਣੇ ਹਾਂਜੀ।
ਠੀਕ ਹੈ ਜੀ। ਅੱਛਾ, ਤੁਸੀਂ ਮੈਨੂੰ ਥੋੜਾ ਜਿਹਾ ਮਾਮਾ ਰੈਸਟੋ ਬਾਰੇ ਦੱਸੋ, ਮਾਤਾ ਜੀ ਹੁਣਾਂ ਬਾਰੇ।
ਆਪਾਂ ਇੱਥੇ ਮਾਤਾ ਰੈਸਟੋ ਕੌਰ ਜੀ ਦੇ ਡੇਰੇ ਬੈਠੇ ਰਹਿੰਦੇ ਹਾਂ ਕੀਬੋਸ ਵਿਖੇ, ਤੇ ਉਹ ਮਾਤਾ ਜੀ ਨੇ ਸਾਡੀ ਪਰਵਰਿਸ਼ ਕੀਤੀ ਹੈ ਛੋਟੇ ਹੁੰਦੇ, ਤੇ ਉਹਨਾਂ ਨੇ ਸਾਨੂੰ ਲੈ ਕੇ ਪਾਲ ਪਰੋਸਣ ਉਹਨਾਂ ਨੇ ਕੀਤੀ ਸਾਡੀ ਸਾਰੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਪੜ੍ਹੇ ਲਿਖੇ ਆਪਾਂ ਕਰੀਚੋ ਗੁਰਦੁਆਰੇ ਵਿੱਚ ਰਹਿੰਦੇ ਸੀਗੇ।
ਹਾਂਜੀ।
ਗੁਰਦੁਆਰੇ ਕਰੀਚੋ ਵਾਲਿਆਂ ਦੀ ਸੇਵਾ ਉਹਨਾਂ ਨੇ ਸਾਡੀ ਕੀਤੀ ਛੋਟੇ ਹੁੰਦਿਆਂ ਤੋਂ ਹੀ।
ਹਾਂਜੀ।
ਨਰਸਰੀ, ਸਟੈਂਡਰਡ ਵਨ ਤੱਕ, primary and all the education O level ਤੱਕ ਆਪਾਂ ਨੇ ਉੱਥੇ ਹੀ ਕੀਤੀ ਹੈ ਸਾਰੀ। ਪੜ੍ਹਾਈ ਕਰਨ ਤੋਂ ਬਾਅਦ ਫਿਰ ਕੰਮ ਵੀ ਉੱਥੇ ਜੁੜੇ ਲੱਗੇ ਕਰਨ ਵਾਸਤੇ, ਤੇ ਟਰਸਟ ਬੈਂਕ ਵਿੱਚ ਕੰਮ ਕੀਤਾ।
ਠੀਕ ਹੈ ਜੀ। ਹਾਂਜੀ।
ਫਿਰ ਆਪਣਾ ਟ੍ਰਾਂਸਫਰ ਲੈ ਕੇ ਮੈਂ ਤੇ ਕਿਸੂਮੂ ਆ ਗਈ ਸੀ ਕਿ ਮਾਤਾ ਜੀ ਦੇ ਜੇ ਬ੍ਰਦਰ ਥੇ, ਕਰਦੇ ਸੀ ਰਾਖੀ ਫਾਰਮ ਦੀ, ਉਹ ਗੁਜ਼ਰ ਗਏ ਸੀ ਤਰਾਨਵੇਂ ਚ।
ਜੀ। ਅੱਛਾ, ਉਹ ਤਰਾਨਵੇਂ ਚ ਪੂਰੇ ਹੋਏ ਨੇ ਮਾ- ਮਾਮਾ ਰੈਸਟੋ?
ਹਾਂਜੀ, ਮਾਤਾ ਜੀ ਤਾਂ ਪੂਰੇ ਦੋ ਹਜ਼ਾਰ ਉੱਨੀ ਚ ਗਏ ਆ।
ਉਨੱਤੀ, ਓਕੇ, ਦੋ ਹਜ਼ਾਰ ਉੱਨੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਚਲੋ ਭੈਣੇ, ਤੁਹਾਡਾ ਘਰ ਦਿਖਾਓ ਸਾਨੂੰ।
ਆਓ ਜੀ, ਦੇਖੋ।
ਅੱਛਾ, ਆ ਪਹਿਲਾਂ ਤਾਂ ਆਹ ਦੱਸੋ, ਤੁਹਾਡੀ ਪੋਤੀ ਹੈ ਨਾ ਇਹ?
ਇਹ ਮੇਰੀ ਪੋਤੀ ਆ, ਮੇਰਾ ਬੇਟਾ ਹੈਗਾ ਅੰਮ੍ਰਿਤਪਾਲ ਸਿੰਘ।
ਮੇਰਾ ਸਰਨਾਮੀਆਂ।
ਹਾਂ ਯਾ, ਬਹੁਤ ਸੋਹਣਾ।
ਮੈਂ ਗੁਰਦੁਆਰਾ ਸਾਹਿਬ ਚ ਮਿਲਿਆ ਸੀ ਉਧਰ ਬਾਈ ਹੁਣਾਂ ਨੂੰ।
Thank you, thank you so much. ਤੇ ਉਹ
ਤੇ ਇਹਦਾ ਪੋਤੀ ਦਾ ਕੀ ਨਾਂ ਰੱਖਿਆ?
ਇਹਦਾ ਨਾਮ ਵੀ ਅੰਮ੍ਰਿਤ ਅੰਮ੍ਰਿਤਾ ਕੌਰ ਆ।
ਅੰਮ੍ਰਿਤਾ ਕੌਰ।
ਹਾਂਜੀ।
ਅੰਮ੍ਰਿਤਾ, ਕਿੱਦਾਂ?
ਸੇ ਠੀਕ ਹੈ, ਸਤਿ ਸ਼੍ਰੀ ਅਕਾਲ ਸੇ ਬੇਟਾ।
ਸਤਿ ਸ਼੍ਰੀ ਅਕਾਲ ਜੀ।
You say Sat Sri Akal.
ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
She speaks in English. English ਜ਼ਿਆਦਾ ਆਉਂਦੀ ਇਹਨੂੰ। ਇੰਗਲਿਸ਼ 'ਚ ਗੱਲ ਕਰਦੀ ਅੰਗਰੇਜ਼ੀ 'ਚ।
ਠੀਕ ਹੈ ਜੀ। ਪਰ ਤੁਹਾਡੀ ਪੰਜਾਬੀ ਬਹੁਤ ਸੋਹਣੀ ਆ।
ਅੱਛਾ ਜੀ, thank you ਤੁਹਾਡਾ ਬਹੁਤ ਬਹੁਤ। ਤੇ ਸਾਡੀ ਸੇਵਾ ਆਪਣੇ ਗੁਰਦੁਆਰੇ ਹਿਸਾਬ ਰਹਿ ਕੇ ਉਹਨਾਂ ਦੇ ਨਾਲ ਉੱਠਣਾ ਬਹਿਣਾ, ਤਾਂ ਸਾਨੂੰ ਸਾਰੀ ਪੰਜਾਬੀ ਸ਼ੁੱਧ ਆਉਣੀ ਸ਼ੁਰੂ ਹੋਈ ਆ।
ਚਲੋ ਆਪ ਠੀਕ ਹੈ, ਮਤਲਬ ਤੁਸੀਂ ਬਚਪਨ ਤੋਂ ਫਿਰ ਪੰਜਾਬੀ ਸਿਖਾਈ ਤੁਹਾਨੂੰ ਉਹਨਾਂ ਨੇ।
ਹਾਂਜੀ।
ਠੀਕ ਹੈ ਜੀ। ਤੁਹਾਡੀ ਪੜ੍ਹਾਈ ਕੀ ਦੱਸਿਆ ਸੀ, ਤੁਸੀਂ ਕੀ ਕਰਦੇ ਸੀ?
ਆ ਮੈਂ ਓ ਲੈਵਲਸ ਕਰਕੇ ਕੁਛ ਕੋਰਸ ਨਹੀਂ ਕੀਤਾ ਸੀ, ਬਸ ਉਹਨਾਂ ਨੇ ਏਦਾਂ ਹੀ ਜਾਣਕਾਰੀ ਕਰਕੇ ਟਰਸਟ ਬੈਂਕ 'ਚ ਉਹਨਾਂ ਨੇ ਮੈਨੂੰ ਜੋੜ ਲਿਆ ਸੀ ਕੰਮ ਕਰਨ। ਆਪਣੇ ਹਿੰਦੂਆਂ ਦਾ ਟਰਸਟ ਬੈਂਕ ਸੀਗਾ।
ਠੀਕ ਹੈ ਜੀ।
ਹਾਂਜੀ, ਦੋ ਤਿੰਨ ਸਾਲ ਉਹ 'ਚ ਕਰਕੇ ਫਿਰ ਬਾਅਦ 'ਚ ਆ ਕੇ ਸ਼ਾਮ ਇੱਥੇ ਬਾਗ ਵਿੱਚ ਆ ਕੇ ਕੰਮ ਕਰਨਾ ਸ਼ੁਰੂ ਕੀਤਾ।
ਠੀਕ ਹੈ। ਤੇ ਇਧਰਲੇ ਪਾਸੇ ਤੁਸੀਂ ਮਾਲ ਡੰਗਰ ਰੱਖਿਆ ਹੋਇਆ?
ਹਾਂਜੀ। ਹਾਂਜੀ, ਇਹ ਡੰਗਰਾਂ ਦਾ ਇੱਥੇ ਆ, ਜਿੱਥੇ ਆਪਣੇ ਰਾਤ ਨੂੰ ਸੌਂਦੇ ਆ।
ਹਾਂਜੀ।
ਕਾਲੇ ਹੁਣ ਤਿੰਨ ਕੁ ਵਜੇ ਫਿਰ ਉਹਨਾਂ ਨੂੰ ਕੀ ਕਹਿੰਦੇ, ਗਾਈਆਂ ਨੂੰ ਚੋ ਕੇ ਦੁੱਧ ਕੱਢ ਕੇ ਉਹਨਾਂ ਦਾ, ਤੇ ਉਹਨੂੰ ਫਿਰ ਦੁਬਾਰਾ ਲੈ ਗਏ ਉਹਨਾਂ ਨੂੰ ਚੋਗਾ ਚੁਗਾਉਣ ਵਾਸਤੇ। ਹੁਣ ਸ਼ਾਮ ਨੂੰ ਮੁੜ ਕੇ ਆਉਣਗੇ ਫਿਰ। ਦੋ ਵਾਰੀ ਧਾਰ ਕੱਢੀ ਦਿੰਦੀ।
ਠੀਕ, ਕਿਆ ਬਾਤ ਹੈ ਜੀ।
ਹਾਂਜੀ।
ਇੱਕ ਅੰਮ੍ਰਿਤ ਵੇਲੇ ਧਾਰ, ਇੱਕ ਦੁਪਹਿਰ ਦੀ ਧਾਰ, ਦੋ ਧਾਰਾਂ ਕੱਢ ਲਈ ਦੀ ਜਾਂਦਾ।
ਠੀਕ ਹੈ ਜੀ।
ਬਸ ਮਹਾਰਾਜ ਕਿਰਪਾ ਜਿੰਨਾ ਹੋ ਜਾਏ ਉਹੀ ਬਹੁਤ ਆ।
ਬਹੁਤ ਸੋਹਣੀ ਗੱਲ ਆ।
ਹਾਂਜੀ।
ਤੇ ਤੁਸੀਂ ਇੱਥੇ ਖੇਤੀਬਾੜੀ ਵੀ ਕਰਦੇ ਹੋ?
ਹਾਂਜੀ, ਆਪਣੀ ਖੇਤੀਬਾੜੀ, ਆਪਣੀ ਮਿਕਸਡ ਫਾਰਮਿੰਗ ਕਹਿ ਲਓ, ਜੋ ਵੀ ਹੈ ਮਾਤਾ ਜੀ ਦੀ ਦੇਖ ਲਓ ਤੁਸੀਂ। ਉਹ ਕਹਿੰਦੇ ਨਾ ਗੁਰਬਾਣੀ 'ਚ ਕੀ ਆਪਣੀ ਫਿਲਮ ਦੇ ਵਿੱਚ ਗਾਣਾ ਆਉਂਦਾ, ਹੀਰੀਏ ਪੰਬੀਰੀਏ ਤੂੰ ਕਿੱਦਾਂ ਘਰ ਖੇੜਾ, ਅੰਬਾਂ ਵਾਲੀ ਕੋਠੀ ਅਨਾਰਾਂ ਵਾਲਾ ਵਿਹੜਾ ਜੀ, ਬਾਬੇ ਨਾਨਕ ਦਾ ਘਰ ਕਿਹੜਾ, ਉਹ ਕਿਹੜਾ ਜੀ, ਉਹੀ ਡੇਰਾ। ਸੋ ਮਾਤਾ ਜੀ ਡੇਰਾ ਏਦਾਂ ਬਣਾ ਕੇ ਰੱਖਿਆ, ਸਾਰਾ ਫੁੱਲ ਫਰਾਟ ਲੱਗਿਆ ਇੱਥੇ।
ਕਿਆ ਬਾਤ ਹੈ ਜੀ।
ਹਾਂਜੀ।
ਚਲੋ ਆਪਾਂ ਅੱਗੇ ਨੂੰ ਚੱਲਦੇ ਹਾਂ ਜੀ।
ਹਾਂਜੀ।
ਤੇ ਵੈਸੇ ਤੁਸੀਂ ਦੱਸਿਆ ਤੁਹਾਡੀ ਚੁਹੱਤਰ ਕਿੱਲੇ, ਚੁਹੱਤਰ ਏਕੜ ਪੈਲੀ ਆ।
ਹਾਂਜੀ। ਹਾਂਜੀ, ਉਹ 'ਚ ਮਿਕਸਡ ਆ ਸਾਰਾ ਕੁਝ। ਗੰਨਾ ਬੀਜਦੇ ਉਹਨੂੰ।
ਹਾਂਜੀ।
ਤੁਸੀਂ ਕੀ ਕਹਿ ਲੈਂਦੇ ਇੰਡੀਆ ਦੇ ਮਿਆਦ ਕਹਿ ਹਾਂਜੀ, ਕਮਾਦ।
ਆਪਾਂ ਗੰਨਾ ਹੀ ਕਹਿੰਦੇ, ਕਮਾਦ ਕਹਿ ਦਈਦਾ। ਠੀਕ ਹੈ ਜੀ।
ਅੱਛਾ, ਉਹ ਕਰ ਲਈਦਾ, ਕਦੀ ਹੋਇਆ ਟਾਈਮ ਮੱਕੀ ਬੀਜ ਲਈਦਾ, ਲਾਲ ਮੱਕੀ ਬੀਜ ਲਈਦੀ।
ਹਾਂਜੀ।
ਆਟਾ ਪੀਸ ਕੇ ਜੋ ਸੇਵਾ ਹੁੰਦੀ ਗੁਰਦੁਆਰੇ ਨੂੰ ਭੇਜ ਦਈਦਾ ਕਦੀ ਸਾਰਾ ਕੁਛ। ਸ਼ਾਂਬੇ ਦੇ ਬਦਾਮ ਵਗੈਰਾ ਵੀ ਲਾਏ ਆ, ਨਿੰਬੂ, ਜੋ ਕੁਛ ਲਾ ਨਹੀਂ ਮੀਠਾ ਪਪੀਤੇ ਲੱਗੇ ਹੋਏ ਦੇਖ ਲਓ।
ਹਾਂਜੀ।
ਉੱਪਰ ਆ ਪਪਈਆਂ ਜਿਹਨੂੰ ਕਹਿੰਦੇ ਪਪੀਤੇ।
ਪਪੀਤਾ, ਅਨਾਰ।
ਆ ਪਏ, ਆਹ ਦੇਖੋ ਪਪੀਤਾ ਉੱਪਰ ਆ।
ਹਾਂ, ਪਪੀਤਾ, ਅਨਾਰ, ਅੰਬ।
ਹਾਂਜੀ, ਅਨਾਰ ਹੈਗੇ।